ਏਅਰਪੋਰਟ ਤੇ ਯੂ ਐਸ ਤੋਂ ਡਿਪੋਰਟ ਕੀਤੇ ਗਏ ਇੱਕ ਸੌ ਚਾਰ ਅ, ਜਿਹੜੇ ਇੰਡੀਅਨਸ ਨੇ ਉਹ ਪਹੁੰਚ ਚੁੱਕੇ ਨੇ, ਜਿਹਦੇ ਵਿੱਚ ਪੰਜਾਬ ਦੇ ਤੀਹ ਅ, ਦੱਸੇ ਜਾ ਰਹੇ ਨੇ। ਹਾਲਾਂਕਿ ਇਹਦੇ ਵਿੱਚ ਮੋਹਾਲੀ ਜ਼ਿਲ੍ਹੇ ਦਾ ਵੀ ਇੱਕ ਅ, ਦੀਪਕ ਨਾਂ ਦਾ ਜਿਹੜਾ ਬਾਈ ਸਾਲਾਂ ਦਾ ਨੌਜਵਾਨ ਹੈ, ਜਿਨ੍ਹਾਂ ਦੇ ਘਰ ਅਸੀਂ ਪਹੁੰਚੇ ਹਾਂ ਤੇ ਪਰਿਵਾਰ ਦੇ ਵਿੱਚ ਅ, ਦੀਪੂ, ਜਿਹੜਾ ਦੀਪਕ ਔਰ ਦੀਪੂ ਨੂੰ ਪਿਆਰ ਨਾਲ ਕਹਿੰਦੇ ਸੀਗੇ, ਤੇ ਉਹ ਉਹਦੇ ਮਦਰ, ਉਹਨਾਂ ਦੀ ਦਾਦੀ ਇੱਥੇ ਮੌਜੂਦ ਹੈ। ਹਾਲਾਂਕਿ ਘਰ ਦੇ ਵਿੱਚ ਵੀ ਕਿਤੇ ਨਾ ਕਿਤੇ ਇੱਕ ਅ, ਜਿਹੜਾ ਹੈਗਾ ਮਾਹੌਲ ਕਾਫੀ ਗਮਗੀਨ ਹੈ, ਕਿਉਂਕਿ ਇਸ ਤਰ੍ਹਾਂ ਦੀ ਚੀਜ਼ਾਂ ਅਚਾਨਕ ਹੋ ਜਾਣਾ, ਕਿਉਂਕਿ ਇਸ ਤਰ੍ਹਾਂ ਦਾ ਡਿਪੋਰਟ ਕੀਤਾ ਗਿਆ ਹੈ। ਹੁਣ ਕਿਸ ਤਰ੍ਹਾਂ, ਕਿਉਂਕਿ ਬਹੁਤ ਸਾਰੀ ਚੀਜ਼ਾਂ ਜਿਹੜੀਆਂ ਸੋਚੀ ਸੀਗੀ ਬੱਚੇ ਦੇ ਫਿਊਚਰ ਨੂੰ ਲੈ ਕੇ ਔਰ ਕਾਫੀ ਪੈਸਾ ਵੀ ਜਿਹੜਾ ਹੈ ਇਹਦੇ ਵਿੱਚ ਖਰਚ ਕੀਤਾ ਗਿਆ ਸੀਗਾ। ਉਹਨਾਂ ਦੀ ਦਾਦੀ ਜੀ, ਉਹਨਾਂ ਦੇ ਮਦਰ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲਾਂਗੇ। ਅ, ਪਹਿਲਾਂ ਉਹਨਾਂ ਦੀ ਮਾਤਾ ਜੀ ਨਾਲ ਗੱਲ ਕਰ ਲਾਂਗੇ। ਮਾਤਾ ਜੀ, ਦੀਪਕ ਕਿੰਨੇ ਕੁ ਦਿਨ ਪਹਿਲਾਂ ਜਿਹੜਾ ਹੈਗਾ ਉਹ ਇੱਥੋਂ ਅ, ਗਿਆ?
हो गए जी छः सात महीने जी।
ਹੂੰ ਕਿਸ ਤਰ੍ਹਾਂ ਦੇ ਕਿ- ਕਿਸ ਕਿੰਨੇ ਕੁ- ਕਿਹਦੇ ਥਰੂ ਗਿਆ ਸੀਗਾ? ਕੋਈ ਏਜੰਟ ਸੀ ਜਾਂ ਕੋਈ ਤੁਹਾਡਾ ਰਿਸ਼ਤੇਦਾਰ ਸੀ?
एजेंट था जी।
ਏਜੰਟ ਦੇ ਥਰੂ। ਕਿੰਨੇ ਕੁ ਪੈਸੇ ਦੇ ਕੇ?
इकताली लाख रुपए दिए था जी।
ਪੰਤਾਲੀ ਲੱਖ?
इकताली।
ਇਕਤਾਲੀ ਲੱਖ ਰੁਪਏ ਦਿੱਤਾ ਸੀਗਾ ਤੁਸੀਂ। ਤੇ ਤੁਹਾਨੂੰ ਕੀ ਕਿਹਾ ਗਿਆ ਸੀਗਾ ਜਿਹੜਾ ਏਜੰਟ ਵੱਲੋਂ ਅ, ਦੀਪਕ ਨੂੰ?
बस जी भी महीने के अंदर पहुँचा देंगे जी।
ਅੱਛਾ, ਠੀਕ ਹੈ।
हाँ जी।
ਤੇ ਜੌਬ ਜੂਬ ਬਾਰੇ ਵੀ ਕਿਹਾ ਸੀਗਾ ਕਿ ਨੌਕਰੀ ਵਗੈਰਾ?
नहीं जी, वो, वो कुछ नहीं कहा जी।
ਅੱਛਾ, ਤੇ ਹੋਰ ਕਿਸ ਤਰ੍ਹਾਂ ਦੀ ਹੋਈ ਸੀ ਕਿ ਕਿਆ ਕਿਸ ਤਰ੍ਹਾਂ ਪਹੁੰਚਾਵਾਂਗੇ?
हाँ जी।
ਇਹ ਵੀ ਦੱਸਿਆ ਸੀਗਾ ਕਿ ਲੀਗਲੀ ਪਹੁੰਚਾਵਾਂਗੇ ਜਾਂ ਡੋਂਕੀ?
बस जी लीगली पहुँचावांगे जी, स्टैंप लवाया का भी पासपोर्ट पर।
ਅੱਛਾ, ਠੀਕ ਹੈ।
हाँ जी।
ਤੇ ਤੁਹਾਨੂੰ ਪਤਾ ਸੀਗਾ ਕਿ ਜਿਸ ਤਰ੍ਹਾਂ ਦਾ ਵੇ ਜਿਹੜਾ ਹੈਗਾ ਹੋ ਗਿਆ, ਜਿਸ ਤਰ੍ਹਾਂ ਗਿਆ ਉਹ ਉਹ ਲੀਗਲੀ ਹੈ, ਇਲੀਗਲੀ, ਇਹ ਤੁਸੀਂ ਕਰਵਾਇਆ ਸੀਗਾ? ਇਹ ਏਜੰਟ ਕਿੱਥੇ ਦਾ ਹੈ? ਮੋਹਾਲੀ ਜ਼ਿਲ੍ਹੇ ਦਾ ਜਾਂ ਬਾਹਰ ਦਾ ਹੈ?
बाहरों का है जी, बाहर का है जी।
ਹਾਂਜੀ, ਬਾਹਰ ਦਾ ਹੈ।
हाँ जी।
ਠੀਕ ਹੈ। ਤੇ ਦੀਪਕ ਦੇ ਨਾਲ ਵੀ ਕੋਈ ਹੋਰ ਵੀ ਤੁਹਾਡਾ ਕੋਈ ਰਿਲੇਟਿਵ ਗਿਆ ਜਾਂ ਇਕੱਲਾ ਹੀ ਦੀਪਕ ਗਿਆ ਸੀਗਾ?
ना जी, हम नहीं किसी और ਨੂੰ ਜਾਣਦੇ ਜੀ।
ਅੱਛਾ, ਤੁਸੀਂ ਜਾਣਦੇ ਨਹੀਂ ਹੈਗੇ।
हाँ जी, कोई और भेजो मन क्या एजेंट का जी।
ਹੂੰ ਤੇ ਤੁਹਾਨੂੰ ਤੁਹਾਨੂੰ ਆਇਆ ਫੋਨ ਉੱਥੋਂ ਕਿ ਬਈ ਅ, ਮੁੰਡਾ ਇੱਥੇ ਵਾਪਸ ਆ ਰਿਹਾ ਹੈ?
हाँ जी।
ਕੀ ਕਿੰਨੇ ਖਬਰ ਕਿੱਥੇ ਦਿੱਤੀ ਤੁਹਾਨੂੰ ਵੀ ਇਹ ਆ ਰਿਹਾ ਹੈ?
बस जी हमारे पिंड का जी मोहाली लगे अभी जी, उसने दी थी जी।
ਅੱਛਾ, ਉਹਨੇ ਦੱਸਿਆ
हाँ जी, भी लिस्ट आई है, भी लिस्ट में प्रदीप सिंह नाम है।
ਪ੍ਰਦੀਪ ਸਿੰਘ ਨਾਮ ਹੈਗਾ।
बस बस
ਤੇ ਅੱਛਾ, ਤੇ ਪੈਸੇ, ਕਿਉਂਕਿ ਤੁਸੀਂ ਵੀ ਪਿੰਡ 'ਚ ਰਹਿੰਦੇ ਹੋ, ਪੈਸੇ ਦਾ ਅਰੇਂਜਮੈਂਟ ਵਗੈਰਾ ਕਿਸ ਤਰ੍ਹਾਂ ਕੀਤਾ ਸੀਗਾ? ਕਿਉਂਕਿ ਬਹੁਤ ਬਹੁਤ ਅਹਿਮ ਹੋ ਜਾਂਦਾ ਹੈ ਕਿ ਇੰਨੀ ਜ਼ਿਆਦਾ ਇਕਤਾਲੀ ਲੱਖ ਰੁਪਏ ਦੇਣਾ ਬਹੁਤ।
जी कर्जा ही लेकर दिया जी।
ਅੱਛਾ
हाँ जी, थोड़ा जमीन जमून बेची जी अपनी, थोड़ी जमीन है, जितनी जमीन भी नहीं जी हमारे पता।
ਅੱਛਾ, ਹੂੰ
बस जी कुछ कर्जा लिया भी तेरे मेरे पते जी, ब्याज पर पैसे उठाए जी।
ਕਰਜ਼ਾ ਵੀ ਲਿਆ। ਇੱਕ ਹੀ ਮੁੰਡਾ ਤੁਹਾਡਾ ਦੀਪਕ?
हाँ जी। हाँ हाँ जी।
ਮੈਰਿਡ ਸੀ, ਸ਼ਾਦੀਸ਼ੁਦਾ ਸੀਗਾ? ਨਹੀਂ।
हाँ जी।
ਅੱਛਾ, ਤੇ ਕਿੰਨੇ ਕੁ ਦਿਨ ਪਹਿਲਾਂ ਦਾ ਇਹ ਪ੍ਰੋਸੈਸ ਹੈ? ਕੀ ਕਿਹਾ ਸੀ ਦੀਪਕ ਨੇ? ਉਹ ਬੰਦਾ ਏਜੰਟ ਲੱਭਿਆ ਸੀਗਾ ਕਿ ਬਈ ਇਹ- ਇਹਨੇ ਲੈ ਕੇ ਜਾਣਾ ਹੈ ਸਾਨੂੰ, ਕੁਝ ਦੱਸਿਆ ਸੀਗਾ ਦੀਪਕ ਨੇ?
नहीं जी, बस एजेंटो ने क्या था भी, हाँ जी, वही ले गया एजेंटो जी।
ਹੂੰ ਕਿੱਥੇ ਦਾ ਆਫਿਸ? ਇੱਥੇ ਦਾ ਹੀ? ਏਜੰਟ ਨੂੰ ਜਾਣਦੇ ਤੁਸੀਂ, ਕੌਣ ਸੀ ਏਜੰਟ?
ना जी, हम नहीं जानते जी।
ਅੱਛਾ, ਤੇ ਕਿੰਨੇ ਕੁ ਦਿਨ ਦਾ ਪ੍ਰੋਸੈਸ ਚੱਲ ਰਿਹਾ ਸੀਗਾ?
हाँ जी।
ਕਿੰਨੇ ਦਿਨ ਬਾਅਦ ਜਿਹੜਾ ਹੈਗਾ ਉਹ ਗਿਆ ਸੀ?
बस जी महीना ही का कहा था जी, महीने में पहुँचाने के, पर वो पाँच छः महीने हो गए थे जब लग गए, छः सात हो गए जी।
ਅੱਛਾ, ਤੇ ਤੁਹਾਡੇ ਨਾਲ ਗੱਲਬਾਤ ਹੋ ਰਹੀ ਸੀ ਦੀਪਕ ਦੀ?
हाँ जी, ਹੁੰਦੀ ਰਾਤ ਹੈ ਜੀ ਗੱਲਬਾਤ तो जी।
ਕੀ ਦੱਸਦਾ ਸੀ ਦੀਪਕ, ਦੱਸਦਾ ਸੀ ਤੁਹਾਨੂੰ?
नहीं जी, बस हम तो कहते करा जी भी ठीक है जी।
ਅੱਛਾ, ਤੇ ਕਿਤੇ ਕੰਮ ਕੁਮ ਕਰ ਰਿਹਾ ਸੀ ਦੀਪਕ?
हाँ जी। ना जी, वहाँ काम कहाँ जी।
ਅੱਛਾ, ਤੇ ਕਿੱਥੇ ਰਹਿ ਰਿਹਾ ਸੀ? ਤੁਹਾਨੂੰ ਦੱਸਦਾ ਹੋਣਾ ਕਿ ਵੀਡੀਓ ਕਾਲ ਤੇ?
हाँ जी, बस जी कभी होटल मारे थे किसी घर माँ कभी जी।
ਅੱਛਾ, ਓਕੇ।
हाँ जी। इनके एजेंटा के घर कुरुंदे हो गए जी।
ਅੱਛਾ, ਤੇ ਯਾਨੀ ਕਿ ਏਜੰਟ ਦੇ ਘਰ ਜਾਂ ਫਿਰ ਕਿਸੇ ਹੋਰ ਦੇ ਘਰ?
हाँ। हाँ जी, अग्गा अग्गा मतलब एजेंट ने अपने बंदे बंदे रख उनके घर को ਹੁੰਦੇ ਹੋਗੇ ਜੀ, ਮਨ तो पता नहीं अड्डा जी।
ਅੱਛਾ, ਤੇ ਫਿਰ ਅ, ਹੁਣ ਕਿੰਨੇ ਦਿਨਾਂ ਤੋਂ ਗੱਲ ਨਹੀਂ ਹੋ ਰਹੀ ਸੀ ਤੁਹਾਡੀ?
हाँ जी। बस जी तो पंद्रह दिन हो गए थे जी, गल नहीं हुई, जमी नहीं हुई जी।
ਪੰਦਰਾਂ ਦਿਨ ਤੋਂ ਗੱਲ ਕੋਈ ਨਹੀਂ ਹੋ ਰਹੀ ਸੀ।
ना जी।
ਉਹ ਤੋਂ ਪਹਿਲਾਂ ਦੱਸਿਆ ਸੀ ਅਮ, ਦੀਪਕ ਨੇ ਕਿ ਬਈ ਇਸ ਤਰ੍ਹਾਂ ਦਾ ਕੋਈ ਪੁਲਿਸ ਦਾ ਕੇਸ ਜਾਂ ਫਿਰ ਪੁਲਿਸ ਨੇ ਇਦਾਂ ਦਾ ਕੁਝ?
ना जी, ना जी, मन तो नहीं दसिया जी, पता नहीं तो जी डर कर नहीं दसिया, मतलब चल माँ बाप जी टेंशन में आ जाना।
ਹਾਂ, ਹੋ ਵੀ ਸਕਦਾ ਹੈ ਕਿ ਡਰ ਕੇ ਨਾ ਦੱਸਿਆ ਹੋਵੇ ਕਿ ਜਦੋਂ ਗੱਲਬਾਤ ਕਰਦਾ ਸੀਗਾ ਤੇ ਤੁਹਾਨੂੰ ਲੱਗਿਆ ਨਹੀਂ ਕਿ ਕੋਈ ਕਿਸ ਤਰ੍ਹਾਂ ਕਰਦਾ ਸੀ?
हाँ जी, पीछा जी भी हो टेंशन करेंगे।
ਵੀਡੀਓ ਕਾਲ ਵਗੈਰਾ ਕਰਦਾ ਸੀ ਤੁਹਾਨੂੰ?
ना जी, वीडियो कॉल नहीं जी कभी करी, सिंपल कॉल करे करता जी।
ਸਿੰਪਲ ਕਾਲ ਕਰਦਾ ਸੀ? ਤੇ ਕਾਲ ਡੇਲੀ ਹੁਣ ਕਰਦਾ ਸੀਗਾ?
नहीं जी, आठ दिन बाद भी आज करा था जी, चार दिन बाद भी आज करा था जी, थोड़ी बहुत ही देर।
ਅੱਛਾ, ਤੁਹਾਡੇ ਰਿਸ਼ਤੇਦਾਰਾਂ 'ਚ ਕੋਈ ਗਿਆ ਪਹਿਲਾਂ ਬਾਹਰ ਜਾਂ ਇਕੱਲਾ ਪ੍ਰਦੀਪ ਦੀਪਕ ਹੀ ਸੀਗਾ?
हाँ। ना जी, कोई और नहीं गया जी मैं, बस गए भी जी, वो कनेडा कनूडा गए भी।
ਨਹੀਂ ਗਿਆ ਸੀਗਾ। ਅੱਛਾ, ਕੈਨੇਡਾ ਗਏ ਵੀ।
हाँ।
ਇਸ ਪਿੰਡ ਦਾ ਕੋਈ ਤੁਹਾਡਾ ਕੋਈ ਗਿਆ ਹੋਇਆ ਬਾਹਰ?
नहीं, यूँ तो बहुत गए भी जी, क्या हाँ जी।
ਅੱਛਾ, ਅਲੱਗ-ਅਲੱਗ ਮਤਲਬ ਆਪਣੇ ਉਹਦੇ ਥਰੂ, ਕਿਉਂਕਿ ਇਕਤਾਲੀ ਲੱਖ ਦੀ ਰਕਮ ਬਹੁਤ ਜ਼ਿਆਦਾ ਹੁੰਦੀ ਹੈ, ਜਿੱਦਾਂ ਤੁਸੀਂ ਵੀ ਕਿਹਾ ਕਿ ਸਾਰਾ ਗਹਿਣੇ ਵਗੈਰਾ ਵੇਚ।
हाँ जी। हाँ जी, और
ਤੇ ਤੁਹਾਡੇ ਹਸਬੰਡ ਵੀ ਇੱਥੇ ਹੀ ਨੇ?
हाँ जी, वो थोड़े टेंशन के मरीज है जी, ऑपरेशन प्रेशन होया भी जी उनका, अड्डा काम नहीं होता जी उनका, इसी करके तो मुंडा बाहर भेज रहे थे जी, घर के हालात देख कर जी।
ਅੱਛਾ ਅੱਛਾ, ਹੂੰ ਤੇ ਇਹ ਤੁਹਾਡਾ ਹੀ ਆਪਣਾ ਹੀ ਘਰ ਹੈ?
हाँ जी, अपना ही करते तो।
ਬਿਲਕੁਲ, ਇੱਕ ਵਾਰੀ ਘਰ ਦੇ ਹਾਲਾਤ ਵੀ ਅ, ਦਿਖਾ ਦਈਏ, ਕਿਉਂਕਿ ਜਿਸ ਤਰ੍ਹਾਂ ਦਾ ਅ, ਜਿਹੜੀ ਸਿਚੁਏਸ਼ਨ ਹੁਣ ਇਹਨਾਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਬਿਲਕੁਲ ਕਾਫੀ ਸੁਪਨੇ ਜਿਹੜੇ ਹੈਗੇ ਉਹ ਦੇਖੇ ਸੀ, ਲੇਕਿਨ ਅਚਾਨਕ ਇਸ ਤਰ੍ਹਾਂ ਦੀ ਚੀਜ਼ ਹੋਣਾ, ਇਸ ਤਰ੍ਹਾਂ ਅਚਾਨਕ ਧੱਕਾ ਲੱਗਣਾ, ਇਹ ਕਿਤੇ ਨਾ ਕਿਤੇ ਇੱਕ ਸਵਾਲ ਹੈ, ਕਿਉਂਕਿ ਹੁਣ ਘਰ ਦੀ ਹਾਲਤ ਵੀ ਤੁਸੀਂ ਵੇਖ ਸਕਦੇ ਹੋ, ਜਿੱਦਾਂ ਇਹਨਾਂ ਨੇ ਕਿਹਾ ਮਾਤਾ ਜੀ ਨੇ ਕਿ ਇਕਤਾਲੀ ਲੱਖ ਦਾ ਅ, ਜਿਹੜਾ ਕਰਜ਼ਾ ਹੈ ਉਹ ਲਿੱਤਾ ਗਿਆ। ਮਾਤਾ ਜੀ, ਤੁਸੀਂ ਵੀ ਆ ਜਾਓ। ਤੇ ਕਿਤੇ ਨਾ ਕਿਤੇ ਬਹੁਤ ਸਾਰੇ ਸਵਾਲੀਆ ਨਿਸ਼ਾਨ ਅ, ਜ਼ਰੂਰ ਖੜੇ ਹੁੰਦੇ ਆ ਕਿ ਕਿਸ ਤਰ੍ਹਾਂ ਇਹ ਸਾਰੀ ਅ, ਚੀਜ਼ਾਂ ਹੋਈਆਂ। ਔਰ ਉਹਨਾਂ ਦੇ ਅ, ਜਿਹੜੇ ਦਾਦੀ ਜੀ ਨੇ ਉਹ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਇੰਨਾ ਕਰਜ਼ਾ ਲੈ ਕੇ ਇਸ ਤਰ੍ਹਾਂ ਦੀ ਅ, ਅਚਾਨਕ ਇਹ ਚੀਜ਼ਾਂ ਹੋਣੀ। ਤੇ ਦਾਦੇ ਜੀ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ। ਜੀ, ਜਿੱਦਾਂ ਇਹਨਾਂ ਨੇ ਦੱਸਿਆ ਕਿ ਇਕਤਾਲੀ ਲੱਖ ਲੈ ਕੇ, ਕਰਜ਼ਾ ਲੈ ਕੇ ਅ, ਭੇਜਿਆ ਗਿਆ, ਤੇ ਕਾਫੀ ਮੁਸ਼ਕਿਲ ਹੈ ਕਿਉਂਕਿ ਤੁਹਾਡੇ ਘਰ ਦੇ ਹਾਲਾਤ, ਜਿੱਦਾਂ ਤੁਸੀਂ ਕਿਹਾ ਗਹਿਣੇ ਵੇਚ ਕੇ।
हाँ जी। और बहुत हालत खराब है जी हमारे घर की, तो हम तो इतने गरीबी माँ कोई हद नहीं। मैं तो इकताली ਲੱਖ ਰੁਪਈਆ ਲਾ ਕੇ ਭੇਜਿਆ ਤਾ ਆਪਣਾ ਛੋਕਰਾ।
ਹੂੰ
मन क्या पता था भी इस तरह अचानक यो होगा हैं।
ਹੂੰ
ते आपके सामने देख लो, ਕੜੀਆਂ ਲਟਕਰੀ, ਤੇੜਾਂ ਐਰੀਆਂ, ਸਾਰੇ ਘਰ ਚੂਆਂ ਹੈ।
ਮੈਨੂੰ ਕਿਆ ਪਤਾ ਤਾ ਜੀ ਵੀ ਉਹ ਆ ਮਰ ਗਏ।
ਤੇ ਤੁਹਾਡੇ ਨਾਲ ਕੋਈ ਗੱਲਬਾਤ ਫੋਨ ਤੇ ਕਰਦਾ ਸੀ, ਕੁਝ ਦੱਸਦਾ ਸੀਗਾ ਜਦ ਉੱਥੇ ਜਾ ਕੇ?
ਮੈਂ ਕੋਈ ਫੋਨ ਕੋਈ ਬਾਤ ਨਹੀਂ ਕਰੀ ਜੀ ਮੇਰੇ ਗਏ। ਪੰਦਰਾਂ ਨੂੰ ਤਾਂ ਫੋਨ ਨਹੀਂ ਆਇਆ।
ਪੰਦਰਾਂ ਦਿਨ।
ਪੰਦਰਾਂ ਦਿਨ ਹੋਏ ਟਪਾਇਆ ਤਾਂ ਇਹਨੇ ਕੰਧ। ਬਸ ਮੈਂ ਪਾ ਕੋਈ ਫੋਨ ਨਹੀਂ ਆਇਆ ਪੰਦਰਾਂ ਦਿਨ।
ਹੂੰ
ਬਸ ਵੀ ਉਹੀ ਪਤਾ ਲੱਗਿਆ ਮੈਨੂੰ ਵੀ ਆ ਗਿਆ ਪ੍ਰਦੀਪ।
ਹੂੰ
ਵੈਸੇ ਹੋਰ ਤਾਂ ਮੈਨੂੰ ਕੋਈ ਪਤਾ ਨਹੀਂ ਬੇਟੇ, ਆਪ ਨੂੰ ਪਤਾ ਹੀ ਹੈ।
ਅੱਛਾ।
ਮੈਂ तो छोकरा भी टेंशन वाला, मेरा तो बाप जौन सा बस इसी पर था मेरा तो छोकरे पर जो कुछ है।
ਹੂੰ ਹੂੰ ਅੱਛਾ, ਯਾਨੀ ਕਿ ਹੁਣ ਜਿੰਨਾ ਕਰਜ਼ਾ ਹੋਇਆ ਹੈ ਉਹਦੇ ਉਹ ਕਰਨਾ ਵੀ ਸੀਗਾ।
और हाँ, कर्जा तो पहला भी बथेरा पड़ा था, इब होर चढ़ गया।
ਹੂੰ
और
ਕਿਉਂਕਿ ਕਿਸੇ ਤਰ੍ਹਾਂ ਦੇ ਸੁਪਨੇ ਤਾਂ ਹੋਏ ਹੋਣੇ ਕਿ ਉੱਥੇ ਜਾ ਕੇ, ਬਾਹਰ ਜਾ ਕੇ ਅ, ਅਸੀਂ ਕਮਾਵਾਂਗੇ, ਫਿਰ ਆਪਣਾ ਕਰਜ਼ਾ ਜਿਹੜਾ ਹੈ।
वो तो बच्चे नु तो बहुत सुपने देखा बच्चा नहीं, मैं मैं अपना घर भी पै लूंगा, मैं न्यू भी कर लूंगा। बच्चे तो देखा ही है मेरे बेटे।
ਬਿਲਕੁਲ, ਬੱਚੇ ਉਹਨਾਂ ਦੇ ਨਾਲ ਘਰ ਵਾਲੇ ਵੀ ਹੁੰਦੇ ਹੀ ਹੈ ਕਿ ਬਾਹਰ ਜਾ ਕੇ ਆਪਣਾ।
और क्या करा और
ਹੂੰ ਤੇ ਹੁਣ ਜਦ ਤੁਹਾਨੂੰ ਪਤਾ ਲੱਗਿਆ?
के बच्चे तो सपने देखा ही है जी।
सुपने देखा ही हैं तो हम गरीबी में कहाँ रहना चाहा।
बस जी भी हम बड़ी बड़ी गड्डी घूमा जी, काम करा जी।
ਕਿਉਂਕਿ ਹਰ ਕਿਸੇ ਦਾ ਸੁਪਨਾ ਹੁੰਦਾ ਹੈ ਕਿ ਆਪਣਾ ਆਪਣਾ ਇੱਕ ਪੂਰਾ ਸੈਟਲ ਹੋਣ,
हाँ,
हाँ जी।
ਆਪਣੇ ਪਰਿਵਾਰ ਦੀ ਜਿਹੜਾ ਸੇਵਾ ਕਰਨ, ਇਹ ਹੁੰਦਾ ਹੀ ਹੈ ਮਤਲਬ।
हाँ जी। और
और आप गरीबी देखो का बच्चा जहा न्यू थोड़ी जहा जे गरीबी थी रजदी जरे था।
ਹੂੰ ਵੈਸੇ ਕੀ ਕਰਦਾ ਸੀ ਦੀਪਕ, ਮਤਲਬ ਇੱਥੇ ਜਦ ਇਸ- ਇੱਥੋਂ ਜਾਣ ਤੋਂ ਪਹਿਲਾਂ?
पढ़ाई पढ़ा था जी,
पढ़िया।
ਕੌਣ ਸੀ ਕਲਾਸ ਤੱਕ?
प्लस टू करी भी जी।
ਪਲੱਸ ਟੂ।
हाँ
ਇੱਥੇ ਹੀ ਇਸੇ ਪਿੰਡ ਤੇ ਜਾਂ ਬਾਹਰ ਚੰਡੀਗੜ੍ਹ ਪੜ੍ਹਦਾ ਸੀ?
हाँ जी, यहीं अम्बाला पढ़ा था जी।
ਅੰਬਾਲਾ ਅੰਬਾਲਾ ਪੜਿਆ।
ਅੰਬਾਲਾ ਪੜ੍ਹਿਆ ਸੀਗਾ,
हाँ
ਹਾਂ,
ਠੀਕ ਹੈ। ਤੇ ਇਹ ਜਿਹੜਾ ਬਾਹਰ ਜਾਣ ਨੂੰ ਤੁਸੀਂ ਤੁਹਾਡੇ ਨਾਲ ਗੱਲਬਾਤ ਕੀਤੀ, ਤੁਹਾਡੇ ਤੋਂ ਪੈਸੇ ਲਿੱਤੇ, ਤਾਂ ਦੱਸਿਆ ਸੀ ਦੀਪਕ ਨੇ ਕਿ ਕਿਸ ਤਰ੍ਹਾਂ ਮੈਂ ਜਾਣਾ ਹੈ, ਕੌਣ ਮੇਰੇ ਸੰਪਰਕ ਦੇ ਵਿੱਚ ਹੈਗਾ?
हाँ जी, बस आज एजेंट एजेंट था जी भी जो से उसने
ਏਜੰਟ ਗਾਉਂ
ਅੱਛਾ, ਏਜੰਟ ਸੀਗਾ।
हाँ जी कहा था उसने भी तेन मैं बाहर भेज दूंगा थोड़े से पैसे में बस जी।
ਹੂੰ ਹੂੰ ਅੱਛਾ, ਯਾਨੀ ਕਿ ਕਿਉਂਕਿ ਇਕਤਾਲੀ ਲੱਖ ਤਾਂ ਬਹੁਤ ਜ਼ਿਆਦਾ ਹੁੰਦੇ ਆ।
हाँ जी।
ਹੋਰ
ਜਦ ਉਹ ਪਹੁੰਚਦਾ ਉੱਥੇ ਤਾਂ ਤੁਹਾਡੇ ਨਾਲ ਗੱਲ ਹੋਈ, ਕਿਸ ਤਰ੍ਹਾਂ ਪਹੁੰਚਿਆ, ਇਹ ਦੱਸਿਆ ਸੀ ਤੁਹਾਨੂੰ?
बस जी यूँ तो बच्चे बताते ना डरते भी चल माँ बाप टेंशन करांगे पीछे ते
ਮੈਂ
ਹੂੰ
भी चल मनु यो तंगी आ भी, भी चल हम किस तरह रह रहे भी वो तो बच्चे ने बताया नहीं जी कदी मनु।
ਹਮ ਕਿਸ ਤਰ੍ਹਾਂ ਤੰਗੀਆਂ ਕਿਆ
ਅੱਛਾ, ਕਦੇ ਨਹੀਂ।
ना जी।
ਛੇ ਮਹੀਨੇ ਹੋ ਗਏ ਟੋਟਲ, ਛੇ ਸੱਤ ਮਹੀਨੇ ਹੋ ਗਏ, ਠੀਕ ਹੈ।
हाँ जी, छः महीने तो हो गए जी।
ਤਾਂ ਤੁਹਾਨੂੰ ਕੋਈ ਗੱਲਬਾਤ ਦੱਸਦਾ ਹੋਵੇ ਉੱਥੇ ਦੀ, ਕੋਈ ਕਰਦਾ ਹੋਵੇ ਗੱਲ ਕਿ ਕਿਸ ਤਰ੍ਹਾਂ ਰਹਿ ਰਿਹਾ, ਕੋਈ ਇਸ ਤਰ੍ਹਾਂ ਦੀ
नहीं जी, ऐसी कोई गल नहीं जी दसी उन्होंने, बस यूँ कहा थे भी ठीक रह रहे जी बस।
ਕੋਈ ਗੱਲ? ਅੱਛਾ, ਉਹ ਕਹਿੰਦਾ ਸੀ ਖਾਣਾ ਪੀਣਾ ਸਭ ਠੀਕ ਹੈ ਸਰ?
हाँ जी। हाँ जी, भी ठीक मिल रहा जी।
ਅੱਛਾ,
हाँ जी, बच्चे आपको पता ही है महा जी टेंशन के मारे बता दिन चाहे जी भूखे भी हो देखनी हो तो हम कह नहीं सकते, क्योंकि
ਕਹਿੰਦੇ ਮੈਂ ਮਾਂ ਬਾਪ ਵੀ ਨਹੀਂ ਰੋਟੀ ਖਾਣੇ ਕੇ ਇਸ
ਹਾਂ,
पता ही है अभी पीछे ते उसनू भी पता भी मेरा डैडी है जो भी टेंशन का मरीज है, हम भी
ਤਰ੍ਹਾਂ।
ਟੈਨਸ਼ਨ।
चल जी इस तरह टेंशन ज़्यादा करा इस करके जी दसिया नहीं कुछ भी जी।
ਹੂੰ ਕਿਉਂਕਿ ਸਾਰਾ ਅਰੇਂਜ ਕਰਕੇ ਤੁਸੀਂ ਦੇਣਾ, ਪੈਸਾ ਦਿੱਤਾ,
हाँ जी।
ਹੋਰ ਜੀ
ਤੇ ਇਹ ਪੈਸਾ ਜਿਹੜਾ ਹੈਗਾ ਕਿੱਦਾਂ ਏਜੰਟ ਨੂੰ ਤੁਸੀਂ ਕੈਸ਼ ਹੀ ਦਿੱਤਾ ਸੀ, ਕਿੱਦਾਂ ਦਿੱਤਾ ਸੀ?
बस जी कैसो ले जी एजेंट तो।
ਦੇਖ ਕੈਸ ਵੀ ਆਇਆ ਜੀ और ਪ੍ਰੂਫ ਵੀ ਆਇਆ।
हाँ नहीं तो जी हमारे पास प्रूफ भी है जी।
ਅੱਛਾ, ਤੁਹਾਡੇ ਕੋਲ ਪ੍ਰੂਫ ਹੈਗੇ।
हाँ, हमारे पास प्रूफ भी आया अपना मैंने
ਹੂੰ
और बाकी पैसे
कढवा का भी दिए समझ, हमारे पास सब कुछ आया।
ਹੂੰ
उनके उसमें हमारे यहाँ पैसे मिले।
ਤੇ ਹੁਣ ਤੁਹਾਨੂੰ ਮੈਸੇਜ ਵਗੈਰਾ ਆਇਆ ਕਦ ਤੱਕ ਉੱਥੋਂ ਆਣਾ ਹੈ, ਕੋਈ ਲੈਣ ਗਿਆ ਜਾਂ ਕੋਈ ਐਸਾ?
ना जी, कोई मैसेज नहीं आया है।
हाँ जी, तो कोई नहीं आया है जी।
ਕੋਈ ਮੈਸੇਜ ਨਹੀਂ ਆਇਆ ਤੁਹਾਨੂੰ?
ना जी, फिर तो लेना
हम कहते हैं जल्दी छड़ देंगे कहा।
ਹੂੰ ਕਿਹਾ ਗਿਆ।
हाँ जी।
मैनू नहीं पता ना भी आवांगे कहाँ मैं भी अमृतसर ते
नहीं, यहीं आवांगे तो सरदार का भाई तो कह रहे छोड़ कर जाएंगे।
मोहाली।
ਹਾਂ, ਉਹ ਇੱਥੇ ਹੀ ਹੁਣ ਪੂਰਾ ਜਿਹੜਾ ਪ੍ਰੋਸੈਸ ਹੈ ਨਾ, ਐਡਮਿਨਿਸਟ੍ਰੇਸ਼ਨ ਜਿਹੜਾ ਹੈ, ਉਹ ਛੱਡ ਕੇ ਜਿਹੜਾ,
पूरी छोड़ कर जाएंगे बस में।
उरी उरा।
ਹਾਂ, ਉੱਥੇ, ਹਾਂ, ਉੱਥੇ ਛੱਡ ਕੇ ਜਾਊਗਾ।
हाँ हाँ।
ਠੀਕ ਹੈ। ਤਾਂ ਪੂਰਾ ਸ਼ਾਪਿੰਗ ਵਗੈਰਾ ਕੀਤੀ ਹੋਣੀ ਉਹਨੇ ਦੀਪਕ ਨੇ ਜਦ ਜਾਣ ਲੱਗਿਆ ਸੀਗਾ?
ना, कोई शॉपिंग नहीं करी जी, जो घर ते कपड़े थे जो वही ले गए थे जी बस।
ना जी, कुछ भी नहीं। वही ले।
ਉਹੀ ਲੈ ਗਿਆ ਸੀ।
हाँ जी।
ਕਿਹੜੀ ਡੇਟ ਨੂੰ ਗਿਆ ਸੀ, ਕੁਝ ਯਾਦ ਹੋਵੇ ਤੁਹਾਨੂੰ?
जी डेट तो देखिए याद नहीं जी।
ਛੇ ਸੱਤ ਮਹੀਨੇ ਪਹਿਲਾਂ
हाँ जी, बस न्यू जी पता जी भी रख रक्षाबंधन ते बाद गया था जी, बस रखड़ियाँ ते जी।
ਰਕਸ਼ਾ ਬੰਧਨ ਦੇ ਰੱਖੜੀਆਂ ਦੇ ਟਾਈਮ।
हाँ जी, रखड़ी बांध कर गया था वो।
ਅੱਛਾ, ਤੇ ਬਿਲਕੁਲ ਅ, ਕਿਉਂਕਿ ਹੁਣ ਪਰਿਵਾਰ ਅਚਾਨਕ ਅ, ਸਹਿਮ ਦੇ ਮਾਹੌਲ 'ਚ ਹੈ, ਕਿਉਂਕਿ ਇਸ ਤਰ੍ਹਾਂ ਅਚਾਨਕ ਇਹ ਖਬਰ ਆਣਾ, ਹਾਲਾਂਕਿ ਛੇ ਸੱਤ ਮਹੀਨੇ ਪਹਿਲਾਂ ਉਹ ਜਾਂਦਾ ਹੈ। ਹਾਲਾਂਕਿ ਕਾਫੀ ਸੁਪਨੇ ਹੁੰਦੇ ਆ ਪਰਿਵਾਰ ਦੇ ਵੀ, ਖੁਦ ਅ, ਜਿਹੜਾ ਨੌਜਵਾਨ ਹੈ ਉਹਦੇ ਵੀ ਸੁਪਨੇ ਹੁੰਦੇ ਆ ਕਿ ਜਾ ਕੇ ਬਾਹਰ ਇੱਕ ਵਧੀਆ ਜਿਹਾ ਅ, ਜੇ ਨੌਕਰੀ ਲੱਗ ਜੇ ਤੇ ਆਪਣੇ ਘਰ ਦਾ ਵੀ ਜਿਹੜਾ ਹੈ ਉਹ ਪੂਰਾ ਸੈਟਲ ਕੀਤਾ ਜਾਵੇ। ਲੇਕਿਨ ਇਸ ਤਰ੍ਹਾਂ ਦੀ ਹੁਣ ਚੀਜ਼ ਜਿਹੜੀ ਹੋਈ ਹੈ ਔਰ ਜਿਹੜੀ ਇਹਨਾਂ ਨੂੰ ਸੁਨੇਹਾ ਆਇਆ ਹੈ, ਹਾਲਾਂਕਿ ਅ, ਅੰਮ੍ਰਿਤਸਰ ਤੋਂ ਹੁਣ ਇੱਥੇ ਆਏਗਾ। ਜਰੌਤ ਪਿੰਡ ਹੈ, ਪੰਜਾਬ ਮੋਹਾਲੀ ਜ਼ਿਲ੍ਹੇ 'ਚ ਪੈਂਦਾ ਹੈ, ਬਿਲਕੁਲ ਅ, ਕਹਿ ਸਕਦੇ ਬਿਲਕੁਲ ਲਾਸਟ ਪਿੰਡ ਅਸੀਂ ਕਹਿ ਸਕਦੇ ਹਾਂ, ਅੰਬਾਲਾ ਦੇ ਬਿਲਕੁਲ ਨੇੜੇ ਅ, ਪਿੰਡ ਪੈਂਦਾ, ਯਾਨੀ ਕਿ ਇਸ ਤੋਂ ਅੱਗੇ ਹਰਿਆਣਾ ਸ਼ੁਰੂ ਹੋ ਜਾਂਦਾ, ਯਾਨੀ ਅੰਬਾਲਾ ਦੀ ਸਰਹੱਦ ਲੱਗ ਜਾਂਦੀ ਹੈ। ਹਾਲਾਂਕਿ ਹੁਣ ਪਰਿਵਾਰ ਜ਼ਰੂਰ ਟੈਨਸ਼ਨ ਦੇ ਵਿੱਚ ਹੈ ਕਿ ਇਕਤਾਲੀ ਲੱਖ ਰੁਪਏ ਵੀ ਏਜੰਟ ਨੂੰ ਦਿੱਤਾ, ਕਿਸ ਤਰ੍ਹਾਂ ਉਹਨੂੰ ਭੇਜਿਆ, ਕਿਉਂਕਿ ਇਸ ਤਰ੍ਹਾਂ ਦੀ ਕੋਈ ਗੱਲਬਾਤ ਇਹਨਾਂ ਵੱਲੋਂ ਨਹੀਂ ਕੀਤੀ ਗਈ, ਆਪਣੇ ਬੇਟੇ ਨੂੰ ਨਹੀਂ ਪੁੱਛਿਆ ਗਿਆ ਕਿ ਇਲੀਗਲੀ ਜਾ ਰਿਹਾ ਹੈ, ਇਲੀਗਲੀ ਹੋ ਰਿਹਾ ਹੈ, ਕਿਸ ਤਰ੍ਹਾਂ ਏਜੰਟ ਪੈਸੇ ਲੈ ਕੇ ਇਕਤਾਲੀ ਲੱਖ, ਯਾਨੀ ਕਿ ਇਕਤਾਲੀ ਲੱਖ ਲੈ ਕੇ ਭਾਰਤ ਭੇਜਿਆ ਗਿਆ। ਔਰ ਕਾਫੀ ਸੁਪਨੇ ਵੀ ਦਿਖਾਏ ਹੋਣੇ ਕਿ ਨੌਕਰੀ ਜਾਂ ਫਿਰ ਹੋਰ ਵੀ ਸੈਟਲਮੈਂਟ ਜਿਹੜੀ ਆ ਕੀਤੀ ਜਾਏਗੀ। ਤੇ ਹੁਣ ਦੇਖਣਾ ਹੋਵੇਗਾ ਪੂਰਾ, ਕਿਉਂਕਿ ਅ, ਪੁਲਿਸ ਨੂੰ ਵੀ ਇਹਦੇ ਵਿੱਚ ਕਿਹਾ ਗਿਆ ਹੈ ਕਿ ਪੂਰਾ ਜਿਹੜਾ ਇਹਦਾ ਚੈੱਕ ਕੀਤਾ ਜਾਵੇ। ਹਾਲਾਂਕਿ ਚੈੱਕ ਦੋ ਤਿੰਨ ਚੀਜ਼ਾਂ ਇਹਦੇ ਵਿੱਚ ਅਹਿਮ ਹੈ। ਇੱਕ ਤਾਂ ਜਿਹੜਾ ਗਿਆ ਹੈ ਮੁੰਡਾ, ਕੋਈ ਵੀ ਜਿਹੜੇ ਜਿਹੜੇ ਵੀ ਆਏ ਹੈ, ਉਹਨਾਂ ਦਾ ਪੂਰਾ ਬੈਕਗ੍ਰਾਉਂਡ ਚੈੱਕ ਕੀਤੀ ਜਾਣੀ ਹੈ। ਦੂਜੀ ਗੱਲ, ਜਿਹੜੇ ਏਜੰਟਸ ਦੇ ਥਰੂ ਗਏ ਨੇ ਉਹਨਾਂ ਦਾ ਏਜੰਟਸ ਦਾ ਵੈਰੀਫਾਈ ਕਰਨਾ ਹੈ, ਉਹ ਵੀ ਜ਼ਰੂਰੀ ਹੈ, ਲੀਗਲੀ, ਇਲੀਗਲੀ, ਔਰ ਜਿਹੜੇ ਵੀ ਬਾਹਰ ਤੋਂ ਆਏ ਉਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਤਾਂ ਨਹੀਂ ਹੈ, ਕਿਉਂਕਿ ਉਹਨਾਂ ਨੂੰ ਲੀਗਲੀ, ਇਲੀਗਲੀ ਤਰੀਕੇ ਦੇ ਨਾਲ ਕਿਸ ਤਰ੍ਹਾਂ ਭੇਜਿਆ ਗਿਆ। ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਆਇੰਟ ਟੂ ਪੁਆਇੰਟ ਇਹ ਪੂਰਾ ਚੈੱਕ ਕੀਤਾ ਜਾਏਗਾ। ਹੋਰ ਵੀ ਹੁਣ ਪ੍ਰੋਸੈਸ ਜਿਹੜਾ ਐਡਮਿਨਿਸਟ੍ਰੇਸ਼ਨ, ਲੋਕਲ ਐਡਮਿਨਿਸਟ੍ਰੇਸ਼ਨ ਔਰ ਸਾਰੇ ਐਡਮਿਨਿਸਟ੍ਰੇਸ਼ਨਸ ਨੂੰ ਵੀ ਇਹਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ। ਪੰਜਾਬ ਦੇ ਵਿੱਚ ਤੀਹ ਜਿਹੜੇ ਆਏ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਨੇ। ਐਸਏਐਸ ਨਗਰ ਦਾ ਇੱਕ ਹੈ ਪ੍ਰਦੀਪ ਅ, ਦੀਪਕ ਉਰਫ ਦੀਪੂ, ਤੇ ਦੂਜਾ ਜੇ ਅਸੀਂ ਗੱਲ ਕਰ ਲਈਏ ਚੰਡੀਗੜ੍ਹ ਦੇ, ਹਰਿਆਣਾ ਦੇ, ਹੋਰ ਵੱਖ-ਵੱਖ ਜਿਹੜੇ ਅ, ਕਹਿ ਸਕਦੇ ਉੱਥੇ ਦੇ ਨੇ। ਹੁਣ ਸਾਰਾ ਸਾਰਿਆਂ ਨੂੰ ਹੁਣ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਪ੍ਰਸ਼ਾਸਨ ਉਹਨਾਂ ਦਾ ਵੀ ਪੂਰਾ ਵੈਰੀਫਾਈ ਕਰਨ ਚ ਲੱਗੀ ਹੋਈ ਹੈ ਕਿ ਕਿੱਥੇ ਕਿੱਥੇ ਕਦ ਕਦ ਇਹ ਗਏ ਨੇ, ਕਿੰਨੇ ਕਿੰਨੇ ਪੈਸੇ ਇਹਨਾਂ ਨੇ ਦਿੱਤੇ, ਡਾਕੂਮੈਂਟਸ ਕਿਹੜੇ ਲਾਏ ਨੇ, ਕਿੰਨੀ ਡੇਟ ਨੂੰ ਗਏ। ਇਹ ਸਾਰੀ ਚੀਜ਼ਾਂ ਦਾ ਪ੍ਰੋਸੈਸ ਜਿਹੜਾ ਹੈਗਾ ਹੁਣ ਲੋਕਲ ਪ੍ਰਸ਼ਾਸਨ ਵੱਲੋਂ ਚੈੱਕ ਕੀਤਾ।